ਸਤਿ ਸ਼੍ਰੀ ਅਕਾਲ ਬਾਈ, ਸਿੱਧੂ ਬੋਲਦਾ ਮੂਸੇ ਤੋਂ।
ਅੱਛਾ ਜੀ।
ਹਾਂ, ਉਹ ਵੀਰੇ ਪਹਿਲਾ ਫੋਨ ਸੀ ਜਿਹੜਾ ਸਿੱਧੂ ਮੂਸੇਵਾਲੇ ਨੇ ਮੈਨੂੰ ਕੀਤਾ। ਉਹਨੇ ਐਂ ਹੀ ਬੋਲਿਆ। ਮੈਂ ਕਿਹਾ, ਮੈਂ ਵੀ ਕੁਛ ਨਹੀਂ ਹੋਰ ਰਿਐਕਟ ਕੀਤਾ, ਮੈਂ ਵੀ ਐਂ ਹੀ ਗੱਲ ਕੀਤੀ ਜਿਵੇਂ ਵੀ ਅਸੀਂ ਤਾਂ ਬਹੁਤ ਦੇਰ ਦੇ ਜਾਣਦੇ ਹਾਂ। ਮੈਂ ਕਿਹਾ ਹੋਰ ਕਿਵੇਂ ਛੋਟੇ ਵੀਰ, ਕਿਵੇਂ ਬਾਈ, ਉਹ ਕਿੱਥੇ ਹੋ ਤੁਸੀਂ? ਆਪਾਂ ਕੰਮ ਕਰਨਾ ਤੁਹਾਡੇ ਨਾਲ, ਆਪਾਂ ਫੈਨ ਆ ਤੁਹਾਡੇ, ਜੋਰਾ ਮੈਂ ਬਹੁਤ ਵਾਰੀ ਦੇਖੀ ਆ। ਸ਼ੁਰੂ ਹੋ ਗਿਆ। ਮੈਂ ਇੱਥੋਂ ਗਿਆ ਪਿੰਡ ਤੇ ਉਦੋਂ ਇਹ ਨਵੇਂ ਚ ਨਹੀਂ ਸੀ ਸ਼ਿਫਟ ਹੋਇਆ ਤੇ ਇਹਦੇ ਫਾਦਰ ਸਾਹਿਬ ਹੈ ਨਹੀਂ ਸੀ ਘਰੇ, ਮਦਰ ਸੀ ਘਰੇ। ਤੇ ਬੈਠੇ ਅਸੀਂ, ਇਹਨੇ ਮਦਰ ਨੂੰ ਨਾਲ ਮੈਨੂੰ ਮਿਲਾਇਆ ਵੀ ਤੇ ਅਸੀਂ ਬੈਠੇ, ਮਤਲਬ ਕੋਈ ਉਚੇਚ ਨਹੀਂ ਸੀਗੀ। ਬਹੁਤ ਹੀ ਮੈਨੂੰ ਵਧੀਆ ਗੱਲ ਲੱਗੀ ਹੈ ਨਾ, ਗੁੱਡ ਡੇ ਡੱਬਾ ਜਾਂ ਬਿਸਕੁਟ ਹੈ ਨਾ, ਪਲਾਸਟਿਕ ਦਾ ਡੱਬਾ ਤੇ ਐ ਚਾਹ ਦੇ ਗਲਾਸ, ਕੋਈ ਕੁਛ ਨਹੀਂ, ਕੋਈ ਨਹੀਂ ਨਾ।
ਕੁਛ ਫੈਂਸੀ ਨਹੀਂ ਸੀ।
ਤੇ ਮੈਂ ਵੀ, ਮੈਨੂੰ ਬੜੀ ਚੰਗੀ ਲੱਗੀ ਗੱਲ, ਮੈਂ ਇਹਨੂੰ।